ਹਾਂਜੀ, ਕੀ ਹਾਲ ਚਾਲ? ਆ ਗਏ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਅੱਜ ਤੁਹਾਨੂੰ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਦਿਖਾਉਣ ਜਾ ਰਹੇ ਹਾਂ।
क्या बात कर रहे हैं?
ਪੈਸਾ ਪੈਸਾ ਇੰਨਾ ਫੂਕਿਆ, ਗੱਲ ਹੀ ਮੁਕਾ ਦਿਓ। ਤੇ ਫੀਲਿੰਗਾਂ ਫੀਲਿੰਗਾਂ ਸਾਲੇ ਅੰਬਾਨੀ ਵਾਲੀਆਂ ਲੈਂਦੇ ਆ ਤੇ ਔਕਾਤ ਇਹਨਾਂ ਦੀ ਅੰਬਾਨੀਆਂ ਦੇ ਟੱਟੇ ਦੇ ਬਾਲ ਦੇ ਬਰਾਬਰ ਵੀ ਨਹੀਂ। ਬਾਕੀ ਗੱਲਾਂ ਬਾਅਦ ਚ ਕਰਦੇ ਹਾਂ, ਪਹਿਲਾਂ ਆਪਾਂ ਵਿਆਹ ਵਾਲੇ ਘਰੇ ਚੱਲਦੇ ਹਾਂ।
ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਸਵਾਗਤ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਤੇ ਆਪਾਂ ਉੱਠ ਗਏ ਸੀਗੇ, ਚਾਹ ਪੀ ਲਈ ਆਪਾਂ। ਤੇ ਅੱਜ ਹੈਗੀ ਆ ਨਾਈ ਧੋਈ ਆ ਨਾ, ਕੀ ਆ, ਨਾਈ ਧੋਈ ਅੱਜ?
ਨਾਈ ਧੋਈ ਵੀ ਅੱਜ।
ਜਾਗੋ ਵੀ ਅੱਜ ਹੀ ਆ ਮੈਨੂੰ ਲੱਗਦਾ।
ਨਾ ਇੰਨੇ ਦਿਨਾਂ ਦਾ ਤੂੰ ਇੱਥੇ ਕੱਦੂ ਤੋੜਦਾ ਸੀ, ਖਾ ਕੇ ਗੋਲੀਆਂ ਸੌਂ ਜਾਂਦੇ ਹੋ, ਨਾ ਤੁਹਾਨੂੰ ਪਤਾ ਲੱਗਦਾ ਵੀ ਹੋਈ ਕੀ ਜਾਂਦਾ ਹੈ। ਉਹਨਾਂ ਨੂੰ ਪੁੱਛਦਾ, ਜਿਹੇ ਜਿਹਾ ਤੂੰ ਝੁੱਡੂ, ਉਹੇ ਜਿਹੇ ਉਹ ਝੁੱਡੂ।
ਤੇ ਅੱਜ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ ਮਾਹੌਲ ਸ਼ੌਲ ਕਿੱਦਾਂ ਦਾ ਬਣਦਾ ਹੈਗਾ ਤੇ ਫੁੱਲ ਇੰਜੋਏ ਕਰਵਾਵਾਂਗੇ। ਤੇ ਹੁਣ ਆਪਾਂ ਮਿਲਦੇ ਆ ਅੱਗੇ, ਰੋਟੀ ਪਾਣੀ ਖਾ ਲਈਏ, ਸੈੱਟ ਸੁੱਟ ਹੋ ਜਾਈਏ।
ਰਹਿਣ ਦੇ ਕਾਕਾ, ਰਹਿਣ ਦੇ ਸੈੱਟ ਹੋਣ ਨੂੰ, ਤੇਰਾ ਪਤਾ ਸਾਰਿਆਂ ਨੂੰ, ਤੈਨੂੰ ਕੁਝ ਪਤਾ ਹੀ ਨਹੀਂ ਚੱਲਦਾ ਸੈੱਟ ਹੋ ਕੇ। ਤੇਰੇ ਵਰਗੇ ਦਾ ਚਾਰ ਪੈਗ ਲਾ ਕੇ ਆਹ ਹਾਲ ਹੁੰਦਾ ਹੈ।
ਦੇਖ ਲਾ ਲਾ ਸਾਲ ਦਾ ਸਿਰ ਚਮਕੀ ਜਾਂਦਾ ਤੇਰੇ ਵੀ ਲੱਗੇ।
ਆਪ ਦਾ ਜਲੂਸ ਤਾਂ ਕੱਢਣਾ ਹੀ ਕੱਢਣਾ ਸੀਗਾ, ਆਹ ਵਿਚਾਰੀ ਦਾ ਜਲੂਸ ਵੀ ਕਢਾ ਰੱਖਿਆ। ਪੰਪ ਮਾਰ ਮਾਰ ਕੇ ਕੰਬੀਨੇਸ਼ਨ ਕਰਵਾਇਆ ਹੋਊਗਾ, ਲਾਲ ਸੂਟ ਪੀਲੀ ਚੁੰਨੀ, ਵਿੱਚ ਵਿਚਾਰੀ ਮੱਖੀ, ਕੰਜਰਾਂ ਦੇ ਟੋਲੇ ਨੇ ਜਮਾ ਬਣਾਤੀ ਇਹਨੂੰ। ਟੱਟੀ।
ਸਾਰੇ ਰੈਡੀ ਹੋਏ ਬੈਠੇ ਆ, ਇਕੱਲਾ ਹੀ ਪਤੰਦਰ।
ਇਹ ਬੰਦਾ ਮੱਛਰੀ ਹੋਈ ਖੋਤੀ ਦੀ ਪੂਛ ਦਾ ਵਾਲ ਹੈ।
ਓਰੇ ਬਾਬਾ,
ਜਦੋਂ ਆਪਾਂ ਰੈਡੀ ਹੋਏ ਉਦੋਂ ਥੋੜਾ ਟਾਈਮ ਲੱਗਦਾ।
ਟਾਈਮ ਤਾਂ ਤੈਨੂੰ ਜ਼ਿਆਦਾ ਲੱਗਣੀ ਹੈ, ਜਿਹੜੀ ਇੰਚ ਇੰਚ ਮੈਲ ਲਾਈ ਹੈ ਉਹ ਵੀ ਤਾਂ ਖੁਰਚ ਖੁਰਚ ਕੇ ਲਾਹੁਣੀ ਹੋਈ। ਗੱਲਾਂ ਦੇਖ ਕਰਦਾ ਜਿਵੇਂ ਅੰਬਾਨੀ ਨਾਲ ਪਿੱਠ ਜੁੜੀ ਹੁੰਦੀ ਹੈ। ਔਕਾਤ ਸਾਲੇ ਦੀ ਅੰਬਾਨੀ ਦੇ ਨੱਕ ਦੇ ਚੂਹੇ ਦੇ ਬਰਾਬਰ ਨਹੀਂ। ਉਹ ਬਾਈ ਇਹਨੇ ਸੁੱਕੀ ਤਾਂ ਹੀ ਲਾ ਲਈ, ਕੀ ਲੱਛਣ ਕਰੀ ਜਾਂਦੀ ਹੈ। ਹਟ ਜਾ ਹਟ ਜਾ, ਉਹ ਤੇਰਾ ਖਸਮ ਵੀ ਤੈਨੂੰ ਦੇਖੀ ਜਾਂਦਾ। ਐਂ ਨੀ ਵੀ ਵੱਟ ਕੇ ਮਾਰਾਂ ਘਸੁੰਨ ਤੇ ਲਾ ਦਾਂ ਖੂੰਜੇ। ਬਾਕੀ ਅੱਜ ਦੀ ਵੀਡੀਓ ਇੰਨੀ ਹੀ ਹੈ, ਇੰਨੀ ਹੀ ਲਾਹ ਪਾ ਕਰਾਂਗੇ। ਵੀਡੀਓ ਕਿਵੇਂ ਲੱਗੀ ਕਮੈਂਟ 'ਚ ਦੱਸ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ।